ਤਾਂ ਇਹਨਾਂ ਦੀਆਂ ਉਮਰਾਂ ਹੀ ਕੁਛ ਨਹੀਂ ਹੈਗੀਆਂ। ਤੇ ਉਮਰ ਕਿੱਡੀ ਕਿੱਡੀ ਕੁ ਆ ਤੁਹਾਡੀ?
ਉਮਰ 16 ਸਾਲ ਦੀ।
16 ਸਾਲ। ਤੇ ਤੇਰੀ ਬਈ?
ਮੇਰੀ 13 ਸਾਲ।
13 ਸਾਲ ਦਾ ਤੂੰ? ਤੇ ਤੇਰੀ ਬਈ?
13 ਜੀ।
ਹੈਂ?
13।
ਤੇ ਤੇਰਾ ਨਾਮ ਕੀ ਹੈ?
ਰਾਜਦੀਪ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ Sandeep gharangna. ਤੇ ਦੋਸਤੋ ਆਪਾਂ ਨਹਿਰ ਤੇ ਆਏ ਹੋਏ ਸੀਗੇ ਨਹਾਉਣ, ਤੇ ਆਪਾਂ ਦੇਖਿਆ ਯਾਰ ਵੀ ਛੋਟੇ ਛੋਟੇ ਜਵਾਕ ਨਹਾਈ ਜਾ ਰਹੇ ਸੀਗੇ। ਤੇ ਮੈਂ ਮਤਲਬ ਸੋਚਿਆ, ਮੈਂ ਕਿਹਾ ਯਾਰ ਕਿਤੇ ਡੁੱਬ ਡੱਬ ਹੀ ਨਾ ਜਾਣ, ਇਹਨਾਂ ਨੂੰ ਪੁੱਛ ਲਈਏ। ਤੇ ਜਦੋਂ ਇਹਨਾਂ ਨੂੰ ਪੁੱਛਿਆ ਤਾਂ ਬੰਦੇ ਵਾਕਈ ਬਰੇਵ ਨਿਕਲੇ, ਬਹੁਤ ਬਹਾਦਰ ਨਿਕਲੇ। ਜਿਵੇਂ ਆਪਾਂ ਜਵਾਕਾਂ ਨੂੰ ਬਾਹਰ ਨਹੀਂ ਕੱਢਦੇ ਘਰੋਂ ਹਨਾ, ਤਾਂ ਇਹਨਾਂ ਦੀਆਂ ਉਮਰਾਂ ਹੀ ਕੁਛ ਨਹੀਂ ਹੈਗੀਆਂ ਤੇ ਜਵਾਕ ਨਹਾ ਰਹੇ ਨੇ। ਬਾਈ ਕੀ ਹਾਲ ਚਾਲ ਹੈ?
ਵਧੀਆ ਜੀ।
ਤੇ ਨਾਂ ਕੀ ਆ ਬਾਈ ਤੇਰਾ?
ਖੁਸ਼ਪ੍ਰੀਤ ਹੈ ਜੀ।
ਖੁਸ਼ਪ੍ਰੀਤ। ਕਿਹੜਾ ਪਿੰਡ ਆ ਤੇਰਾ?
ਕਲਾਲ ਵਾਲਾ ਜੀ।
ਕਲਾਲਾ। ਸਾਰੀ ਕਲਾਲ ਵਾਲੇ ਦੇ ਹੋ?
ਹਾਂਜੀ।
ਕਿ ਕੱਲਾ ਤੂੰ ਕਲਾਲ ਵਾਲੇ ਦਾ?
ਸਾਰੀ।
ਸਾਰੀ ਹੈ।
ਅੱਛਾ, ਤੇ ਬਈ ਨਹਾ ਲੈਂਦੇ ਹੋ ਤੁਸੀਂ ਇਹਦੇ 'ਚ?
ਹਾਂ ਜੀ, ਨਹਾ ਲੈਂਦੇ।
ਕਿੰਨੀ ਡੂੰਘੀ ਹੈ ਨਹਿਰ ਇਹ?
ਡੂੰਘੀ ਤਾਂ ਜੀ ਬਹੁਤ, ਪੈਰ ਨਹੀਂ ਲੱਗਦੇ।
ਲੱਗਦੇ ਨਹੀਂ ਪੈਰ?
ਨਾ ਜੀ।
ਕਿੰਨੇ ਟਾਈਮ ਤੋਂ ਨਹਾ ਰਹੇ ਹੋ?
2 ਸਾਲਾਂ ਤੋਂ।
2 ਸਾਲਾਂ ਤੋਂ। ਜਮਾਂ ਤੈਰ ਲੈਂਦੇ ਹੋ ਤੁਸੀਂ? ਜਮਾਂ ਨਹਾ ਲੈਂਦੇ ਹੈ?
ਹਾਂਜੀ।
ਉਮਰ ਕਿੱਡੀ ਕਿੱਡੀ ਕਾ ਤੁਹਾਡੀ?
ਉਮਰ 16 ਸਾਲ ਦੀ।
16 ਸਾਲ। ਤੇ ਤੇਰੀ ਬਈ?
ਮੇਰੀ 13 ਸਾਲ।
13 ਸਾਲ ਦਾ ਤੂੰ? ਤੇ ਤੇਰੀ ਬਈ?
13 ਜੀ।
ਹੈਂ?
13।
ਤੇ ਤੇਰਾ ਨਾਮ ਕੀ ਹੈ?
ਰਾਜਦੀਪ।
ਰਾਜਦੀਪ। ਅੱਛਾ, ਕਿੰਨਵੀਂ ਚ ਪੜ੍ਹਦਾ ਤੂੰ?
ਨੌਵੀਂ ਚ।
ਨੌਵੀਂ ਚ। ਦੋਸਤੋ ਯਾਰ ਦੇਖੋ, ਇੰਨੇ ਘੈਂਟ ਘੈਂਟ ਜਵਾਕ ਨਹਿਰ ਦੇ ਵਿੱਚ ਨਹਾ ਰਹੇ ਆ। ਆਪਾਂ ਇਹ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹੀ ਆ ਕਿ ਆਪਣੇ ਬੱਚਿਆਂ ਨੂੰ ਘਰਾਂ ਚੋਂ ਬਾਹਰ ਕੱਢੋ ਤੇ ਤੈਰਨਾ ਸਿਖਾਓ, ਤਾਂ ਕਿ ਕੱਲ੍ਹ ਨੂੰ ਕੋਈ ਅਣਹੋਣੀ ਘਟਨਾ ਹੁੰਦੀ ਆ ਤਾਂ ਉਹ ਆਪਦੀ ਜਾਨ ਤਾਂ ਬਚਾ ਲੈਣ ਘੱਟੋ ਘੱਟ। ਆਪਣੇ ਪੰਜਾਬੀਆਂ ਦੇ ਜਵਾਕ ਆ ਜਿਹੜੇ ਹੁਣ ਬਿਲਕੁਲ ਸੋਹਲ ਹੁੰਦੇ ਜਾ ਰਹੇ ਆ, ਤੇ ਆਹ ਜਵਾਕਾਂ ਨੂੰ ਦੇਖ ਕੇ ਇੱਕ ਨਵਾਂ ਹੌਸਲਾ ਮਿਲਦਾ ਯਾਰ ਵੀ ਛੋਟੇ ਜਵਾਕ ਨਹਿਰ ਪਾਰ ਕਰਕੇ ਦਿਖਾਉਣਗੇ। ਦਿਖਾ ਦੋਗੇ ਪਾਰ ਕਰਕੇ? ਹੈਂ? ਚਲੋ ਲਾਓ ਫਿਰ ਛਾਲਾਂ, ਇੱਕ ਦੂਜੇ ਦੇ ਉੱਤੇ ਨਾ ਮਾਰਿਓ ਚੰਗਾ ਛਾਲ। ਦੋਸਤੋ ਤਿਆਰ ਹੋ ਜਾਓ, ਲੈ ਆ ਇੱਥੇ ਰੱਖ।
ਹੈਂ? ਆਉਂਦਾ ਨਹੀਂ ਤੈਨੂੰ? ਮੁੰਡਾ ਕਹਿੰਦਾ ਆਉਂਦਾ ਨਹੀਂ ਜੀ।
ਪਿਆਰੇ ਦੋਸਤੋ, ਵੀਡੀਓ ਬਣਾਉਣ ਦਾ ਮਤਲਬ ਸਿਰਫ ਤੁਹਾਡੇ ਤੱਕ ਇੱਕ ਮੈਸੇਜ ਪਹੁੰਚਾਉਣਾ ਗਾ। ਜੇਕਰ ਤੁਹਾਡੇ ਬੱਚੇ ਤੈਰਨਾ ਜਾਣਦੇ ਹੋਣਗੇ ਤਾਂ ਉਹ ਆਪਣੀ ਜਾਨ ਕਿਤੇ ਵੀ ਬਚਾ ਲੈਣਗੇ। ਤਾਂ ਆਏ ਦਿਨ ਨਿੱਤ ਆਪਾਂ ਖਬਰਾਂ ਦੇਖਦੇ ਹਾਂ, ਫੇਸਬੁੱਕ ਭਰੀ ਪਈ ਹੈ ਕਿ ਫਲਾਨੇ ਥਾਂ ਇੰਨੇ ਬੱਚੇ ਦੋਸਤਾਂ ਨਾਲ ਨਹਾਉਣ ਗਏ ਸੀ, ਡੁੱਬ ਗਏ, ਤਿੰਨ ਦੋਸਤਾਂ ਨਾਲ ਡੁੱਬ ਗਏ, ਦੋ ਦੋਸਤਾਂ ਨਾਲ ਡੁੱਬ ਗਏ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦੇ ਬੱਚੇ ਦੀ ਜਾਨ ਬਚ ਸਕੇ ਜੀ। ਧੰਨਵਾਦ ਜੀ।